ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਹੱਥਾਂ ਵਿੱਚ ਪਾਸਪੋਰਟ, ਅੱਖਾਂ ਵਿੱਚ ਹੰਝੂ, ਦੋ ਭਰਾ ਅਤੇ ਭੈਣ ਅਮਰੀਕਾ ਤੋਂ ਡਿਪੋਰਟ, ਵਜ੍ਹਾ ਸੁਣ ਕੇ ਝਟਕਾ ਲੱਗ ਜਾਏਗਾ। ਦੋਸਤੋ, ਅੱਜ ਦੀ ਕਹਾਣੀ ਕੋਈ ਆਮ ਕਹਾਣੀ ਨਹੀਂ ਹੈ, ਬਲਕਿ ਇਹ ਪੰਜਾਬ ਦੇ ਹਜ਼ਾਰਾਂ ਘਰਾਂ ਦੀ ਉਸ ਦਰਦਨਾਕ ਹਕੀਕਤ ਦਾ ਸ਼ੀਸ਼ਾ ਹੈ ਜਿਸ ਨੂੰ ਦੇਖ ਕੇ ਪੱਥਰ ਦਿਲ ਇਨਸਾਨ ਵੀ ਰੋ ਪਵੇ। ਅੰਮ੍ਰਿਤਸਰ ਦੇ ਰਾਜਾਸਾਂਸੀ ਹਵਾਈ ਅੱਡੇ ਤੇ ਜਦੋਂ ਇਹ ਤਿੰਨ ਨੌਜਵਾਨ, ਦੋ ਸਕੇ ਭਰਾ ਅਤੇ ਉਹਨਾਂ ਦੀ ਇੱਕ ਲਾਡਲੀ ਭੈਣ ਉਤਰੇ, ਤਾਂ ਉਹਨਾਂ ਦੇ ਹੱਥਾਂ ਵਿੱਚ ਉਹ ਨੀਲੇ ਰੰਗ ਦੇ ਭਾਰਤੀ ਪਾਸਪੋਰਟ ਸਨ ਜੋ ਕੁਝ ਮਹੀਨੇ ਪਹਿਲਾਂ ਉਹਨਾਂ ਨੇ ਬੜੇ ਚਾਅ ਨਾਲ ਬਣਵਾਏ ਸਨ। ਪਰ ਉਹਨਾਂ ਦੀਆਂ ਅੱਖਾਂ ਵਿੱਚ ਅਮਰੀਕਾ ਦੇ ਸੁਪਨਿਆਂ ਦੀ ਚਮਕ ਦੀ ਬਜਾਏ ਹਾਰ, ਬੇਬਸੀ ਅਤੇ ਪਛਤਾਵੇ ਦੇ ਮੋਟੇ-ਮੋਟੇ ਹੰਝੂ ਸਨ। ਇਹ ਦ੍ਰਿਸ਼ ਸਿਰਫ ਇੱਕ ਪਰਿਵਾਰ ਦੀ ਬਰਬਾਦੀ ਦਾ ਨਹੀਂ ਸੀ, ਸਗੋਂ ਇਹ ਉਸ ਦੌਰ ਦਾ ਭਿਆਨਕ ਅੰਤ ਸੀ ਜਿਸ ਪਿੱਛੇ ਅੱਜ ਸਾਡੀ ਨੌਜਵਾਨ ਪੀੜ੍ਹੀ ਅੰਨ੍ਹੇਵਾਹ ਭੱਜ ਰਹੀ ਹੈ। ਜਦੋਂ ਇਹ ਬੱਚੇ ਜਹਾਜ਼ ਤੋਂ ਬਾਹਰ ਆਏ ਤਾਂ ਉਹਨਾਂ ਦੀ ਹਾਲਤ ਵੇਖ ਕੇ ਹਰ ਕੋਈ ਹੈਰਾਨ ਸੀ। ਕੱਪੜੇ ਮੈਲੇ ਸਨ, ਚਿਹਰਿਆਂ ਤੇ ਹਵਾਈ ਸਫ਼ਰ ਦੀ ਥਕਾਵਟ ਨਹੀਂ, ਬਲਕਿ ਜੇਲ੍ਹਾਂ ਅਤੇ ਜੰਗਲਾਂ ਦੀ ਦਹਿਸ਼ਤ ਸਾਫ਼ ਝਲਕ ਰਹੀ ਸੀ। ਲੋਕ ਅਕਸਰ ਵਿਦੇਸ਼ਾਂ ਤੋਂ ਵਾਪਸ ਆਉਂਦੇ ਹਨ ਤਾਂ ਉਹਨਾਂ ਦੇ ਬੈਗ ਤੋਹਫ਼ਿਆਂ ਨਾਲ ਭਰੇ ਹੁੰਦੇ ਹਨ, ਪਰ ਇਹਨਾਂ ਦੇ ਹੱਥ ਖਾਲੀ ਸਨ ਅਤੇ ਦਿਲ ਦਰਦ ਨਾਲ ਭਰੇ ਹੋਏ ਸਨ। ਸਭ ਤੋਂ ਵੱਡਾ ਸਵਾਲ ਜੋ ਹਰ ਕਿਸੇ ਦੇ ਮਨ ਵਿੱਚ ਸੀ ਕਿ ਆਖਿਰ ਇੰਨੀ ਮੁਸ਼ਕਿਲ ਨਾਲ ਲੱਖਾਂ ਰੁਪਏ ਲਗਾ ਕੇ, ਜਾਨ ਤਲੀ ਤੇ ਧਰ ਕੇ ਇਹ ਤਿੰਨੇ ਅਮਰੀਕਾ ਪਹੁੰਚੇ ਸਨ, ਤਾਂ ਫਿਰ ਅਜਿਹਾ ਕੀ ਹੋਇਆ ਕਿ ਉਹਨਾਂ ਨੂੰ ਉੱਥੋਂ ਦੀ ਸਰਕਾਰ ਨੇ ਬੇਰਹਿਮੀ ਨਾਲ ਵਾਪਸ ਭੇਜ ਦਿੱਤਾ? ਇਸ ਸਵਾਲ ਦਾ ਜਵਾਬ ਅਤੇ ਉਹ ਵਜ੍ਹਾ ਜਿਸ ਕਾਰਨ ਇਹ ਡਿਪੋਰਟ ਹੋਏ, ਉਹ ਇੰਨੀ ਹੈਰਾਨ ਕਰਨ ਵਾਲੀ ਹੈ ਕਿ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ, ਕਿਉਂਕਿ ਇਹ ਸਿਰਫ ਕਿਸਮਤ ਦੀ ਮਾਰ ਨਹੀਂ ਸੀ, ਸਗੋਂ ਇੱਕ ਅਜਿਹੀ ਸਾਜ਼ਿਸ਼ ਸੀ ਜਿਸ ਦਾ ਸ਼ਿਕਾਰ ਅੱਜ ਭੋਲੇ-ਭਾਲੇ ਪੰਜਾਬੀ ਹੋ ਰਹੇ ਹਨ। ਇਸ ਦਰਦਨਾਕ ਸਫ਼ਰ ਦੀ ਸ਼ੁਰੂਆਤ ਪੰਜਾਬ ਦੇ ਇੱਕ ਦਰਮਿਆਨੇ ਵਰਗ ਦੇ ਕਿਸਾਨੀ ਪਰਿਵਾਰ ਤੋਂ ਹੁੰਦੀ ਹੈ, ਜਿੱਥੇ ਬਾਪੂ ਦੀ ਪੂਰੀ ਜ਼ਿੰਦਗੀ ਖੇਤਾਂ ਵਿੱਚ ਮਿੱਟੀ ਨਾਲ ਮਿੱਟੀ ਹੁੰਦਿਆਂ ਲੰਘ ਗਈ ਸੀ। ਘਰ ਵਿੱਚ ਜਵਾਨ ਪੁੱਤ ਅਤੇ ਧੀ ਸਨ, ਜਿਨ੍ਹਾਂ ਨੂੰ ਹਰ ਰੋਜ਼ ਬੇਰੁਜ਼ਗਾਰੀ ਅਤੇ ਭਵਿੱਖ ਦੀ ਚਿੰਤਾ ਸਤਾਉਂਦੀ ਸੀ। ਗੁਰਪ੍ਰੀਤ, ਹਰਮਨ ਅਤੇ ਉਹਨਾਂ ਦੀ ਭੈਣ ਸਿਮਰਨ, ਇਹ ਤਿੰਨੇ ਅਕਸਰ ਪਿੰਡ ਦੇ ਮੋੜਾਂ ਤੇ ਗੱਲਾਂ ਕਰਦੇ ਸੁਣਦੇ ਸਨ ਕਿ ਫਲਾਣੇ ਦਾ ਮੁੰਡਾ ਅਮਰੀਕਾ ਜਾ ਕੇ ਸੈੱਟ ਹੋ ਗਿਆ ਹੈ ਅਤੇ ਹੁਣ ਉੱਥੇ ਨੋਟਾਂ ਦੇ ਢੇਰ ਲਗਾ ਰਿਹਾ ਹੈ। ਇਹ ਸੁਪਨਾ ਹੌਲੀ-ਹੌਲੀ ਉਹਨਾਂ ਦੇ ਦਿਮਾਗ ਵਿੱਚ ਵੀ ਘਰ ਕਰ ਗਿਆ ਕਿ ਜੇਕਰ ਅਸੀਂ ਇੱਥੇ ਹੀ ਰਹੇ ਤਾਂ ਸ਼ਾਇਦ ਸਾਰੀ ਉਮਰ ਧੱਕੇ ਖਾਂਦੇ ਰਹਿ ਜਾਵਾਂਗੇ, ਪਰ ਜੇਕਰ ਇੱਕ ਵਾਰ ਅਮਰੀਕਾ ਪਹੁੰਚ ਗਏ ਤਾਂ ਪੂਰੇ ਖਾਨਦਾਨ ਦੀ ਗਰੀਬੀ ਕੱਟੀ ਜਾਵੇਗੀ। ਇਸੇ ਲਾਲਚ ਅਤੇ ਉਮੀਦ ਵਿੱਚ ਉਹਨਾਂ ਨੇ ਆਪਣੇ ਮਾਪਿਆਂ ਨੂੰ ਮਨਾਉਣਾ ਸ਼ੁਰੂ ਕੀਤਾ।
ਮਾਪੇ ਪਹਿਲਾਂ ਤਾਂ ਡਰਦੇ ਸਨ, ਕਿਉਂਕਿ ਉਹਨਾਂ ਨੇ ਡੌਂਕੀ ਲਗਾ ਕੇ ਜਾਣ ਵਾਲਿਆਂ ਦੇ ਹਾਦਸਿਆਂ ਬਾਰੇ ਸੁਣਿਆ ਹੋਇਆ ਸੀ, ਪਰ ਬੱਚਿਆਂ ਦੀ ਜ਼ਿੱਦ ਅਤੇ ਏਜੰਟਾਂ ਦੇ ਸੁਨਹਿਰੀ ਜਾਲ ਨੇ ਉਹਨਾਂ ਦੀ ਸੋਚ ਬਦਲ ਦਿੱਤੀ। ਇੱਕ ਰਿਸ਼ਤੇਦਾਰ ਰਾਹੀਂ ਉਹਨਾਂ ਦੀ ਮੁਲਾਕਾਤ ਇੱਕ ਅਜਿਹੀ ਏਜੰਟ ਨਾਲ ਹੋਈ, ਜਿਸ ਨੇ ਉਹਨਾਂ ਨੂੰ ਯਕੀਨ ਦਿਵਾਇਆ ਕਿ ਉਹ ਉਹਨਾਂ ਦੇ ਬੱਚਿਆਂ ਨੂੰ ਬਿਲਕੁਲ ਸੁਰੱਖਿਅਤ ਤਰੀਕੇ ਨਾਲ ਅਮਰੀਕਾ ਪਹੁੰਚਾ ਦੇਵੇਗਾ। ਏਜੰਟ ਨੇ ਵੱਡੀਆਂ-ਵੱਡੀਆਂ ਗੱਲਾਂ ਕੀਤੀਆਂ, ਵਰਕ ਪਰਮਿਟ ਦੇ ਵਾਅਦੇ ਕੀਤੇ ਅਤੇ ਕਿਹਾ ਕਿ ਤੁਹਾਡੇ ਬੱਚੇ ਤਾਂ ਉੱਥੇ ਪਹੁੰਚਦੇ ਹੀ ਡਾਲਰਾਂ ਵਿੱਚ ਖੇਡਣਗੇ। ਇਸ ਝੂਠੇ ਭਰੋਸੇ ਦੀ ਕੀਮਤ ਤੈਅ ਹੋਈ ਲਗਭਗ ਤੀਹ ਤੋਂ ਚਾਲੀ ਲੱਖ ਰੁਪਏ। ਇੰਨੀ ਵੱਡੀ ਰਕਮ ਇਕੱਠੀ ਕਰਨ ਲਈ ਉਸ ਬਜ਼ੁਰਗ ਬਾਪ ਨੇ ਆਪਣੀ ਪਿੱਤਰਾਂ ਦੀ ਜ਼ਮੀਨ ਗਹਿਣੇ ਧਰ ਦਿੱਤੀ ਅਤੇ ਕੁਝ ਹਿੱਸਾ ਵੇਚ ਦਿੱਤਾ। ਘਰ ਦਾ ਸੋਨਾ ਵਿਕ ਗਿਆ, ਪਰਿਵਾਰ ਸੜਕ ਤੇ ਆਉਣ ਕੰਢੇ ਹੋ ਗਿਆ, ਸਿਰਫ ਇਸ ਆਸ ਵਿੱਚ ਕਿ ਜਦੋਂ ਬੱਚੇ ਅਮਰੀਕਾ ਪਹੁੰਚਣਗੇ ਤਾਂ ਸਭ ਕੁਝ ਵਾਪਸ ਬਣ ਜਾਵੇਗਾ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਜਿਸ ਏਜੰਟ ਤੇ ਉਹ ਰੱਬ ਵਾਂਗ ਭਰੋਸਾ ਕਰ ਰਹੇ ਹਨ, ਉਹ ਉਹਨਾਂ ਨੂੰ ਨਰਕ ਦੇ ਰਾਹ ਤੋਰ ਰਿਹਾ ਹੈ। ਸਫ਼ਰ ਸ਼ੁਰੂ ਹੋਇਆ, ਪਰ ਇਹ ਉਹ ਸਫ਼ਰ ਨਹੀਂ ਸੀ ਜਿਸ ਦੀ ਉਹਨਾਂ ਨੇ ਕਲਪਨਾ ਕੀਤੀ ਸੀ। ਏਜੰਟ ਨੇ ਕਿਹਾ ਸੀ ਕਿ ਫਲਾਈਟਾਂ ਰਾਹੀਂ ਸਿੱਧਾ ਮੈਕਸੀਕੋ ਅਤੇ ਫਿਰ ਬਾਰਡਰ ਪਾਰ, ਪਰ ਅਸਲ ਵਿੱਚ ਇਹ ਮੌਤ ਦਾ ਸਫ਼ਰ ਸੀ। ਪਹਿਲਾਂ ਦੁਬਈ, ਫਿਰ ਉੱਥੋਂ ਵੱਖ-ਵੱਖ ਦੇਸ਼ਾਂ ਰਾਹੀਂ ਹੁੰਦੇ ਹੋਏ ਉਹਨਾਂ ਨੂੰ ਦੱਖਣੀ ਅਮਰੀਕਾ ਦੇ ਜੰਗਲਾਂ ਵਿੱਚ ਉਤਾਰ ਦਿੱਤਾ ਗਿਆ। ਜਦੋਂ ਇਹ ਤਿੰਨੇ ਭੈਣ ਭਰਾ ਪਨਾਮਾ ਦੇ ਜੰਗਲਾਂ ਵਿੱਚ ਪਹੁੰਚੇ ਤਾਂ ਉੱਥੋਂ ਦਾ ਮੰਜ਼ਰ ਦੇਖ ਕੇ ਉਹਨਾਂ ਦੇ ਹੋਸ਼ ਉੱਡ ਗਏ। ਉੱਥੇ ਸਿਰਫ ਉਹ ਹੀ ਨਹੀਂ ਸਨ, ਸਗੋਂ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਜਾਨਵਰਾਂ ਵਾਂਗ ਤੁਰ ਰਹੇ ਸਨ। ਉਹ ਜੰਗਲ ਜਿੱਥੇ ਸੂਰਜ ਦੀ ਰੌਸ਼ਨੀ ਵੀ ਮੁਸ਼ਕਿਲ ਨਾਲ ਪਹੁੰਚਦੀ ਸੀ, ਉੱਥੇ ਦਿਨ ਰਾਤ ਦਾ ਫਰਕ ਮਿਟ ਗਿਆ ਸੀ। ਪੈਰਾਂ ਵਿੱਚ ਛਾਲੇ, ਭੁੱਖ ਨਾਲ ਬੁਰਾ ਹਾਲ ਅਤੇ ਪੀਣ ਲਈ ਗੰਦਾ ਪਾਣੀ, ਇਹ ਸੀ ਅਮਰੀਕਾ ਜਾਣ ਦੀ ਕੀਮਤ। ਸਿਮਰਨ, ਜੋ ਘਰ ਵਿੱਚ ਕਦੇ ਧੁੱਪੇ ਵੀ ਨਹੀਂ ਸੀ ਨਿਕਲੀ, ਅੱਜ ਚਿੱਕੜ ਅਤੇ ਕੰਡਿਆਂ ਵਿੱਚ ਤੁਰ ਰਹੀ ਸੀ। ਉਸ ਦੇ ਭਰਾ ਗੁਰਪ੍ਰੀਤ ਅਤੇ ਹਰਮਨ ਉਸ ਨੂੰ ਸਹਾਰਾ ਦੇ ਕੇ ਤੋਰ ਰਹੇ ਸਨ। ਕਈ ਵਾਰ ਅਜਿਹੇ ਮੌਕੇ ਆਏ ਜਦੋਂ ਲੱਗਿਆ ਕਿ ਹੁਣ ਅੱਗੇ ਨਹੀਂ ਵਧਿਆ ਜਾਣਾ। ਉਹਨਾਂ ਨੇ ਰਸਤੇ ਵਿੱਚ ਲਾਸ਼ਾਂ ਦੇਖੀਆਂ, ਉਹ ਲੋਕ ਜੋ ਸੁਪਨੇ ਲੈ ਕੇ ਚੱਲੇ ਸਨ, ਪਰ ਰਸਤੇ ਵਿੱਚ ਹੀ ਦਮ ਤੋੜ ਗਏ। ਡਾਕੂਆਂ ਦਾ ਡਰ ਵੱਖਰਾ ਸੀ। ਕਈ ਵਾਰ ਉਹਨਾਂ ਨੂੰ ਲੁੱਟਿਆ ਗਿਆ। ਜੋ ਥੋੜਾ ਬਹੁਤ ਪੈਸਾ ਜਾਂ ਸਾਮਾਨ ਉਹਨਾਂ ਕੋਲ ਸੀ, ਉਹ ਵੀ ਖੋਹ ਲਿਆ ਗਿਆ। ਹਰ ਰਾਤ ਉਹ ਤਿੰਨੇ ਇੱਕ ਦੂਜੇ ਦਾ ਹੱਥ ਫੜ ਕੇ ਸੌਂਦੇ ਅਤੇ ਰੱਬ ਅੱਗੇ ਅਰਦਾਸ ਕਰਦੇ ਕਿ ਬਸ ਸਹੀ ਸਲਾਮਤ ਅਮਰੀਕਾ ਦੀ ਸਰਹੱਦ ਤੱਕ ਪਹੁੰਚ ਜਾਈਏ। ਇਹ ਸਫ਼ਰ ਸਰੀਰਕ ਤੌਰ ਤੇ ਜਿੰਨਾ ਔਖਾ ਸੀ, ਮਾਨਸਿਕ ਤੌਰ ਤੇ ਉਸ ਤੋਂ ਵੀ ਵੱਧ ਤੋੜਨ ਵਾਲਾ ਸੀ। ਉਹ ਪਲ-ਪਲ ਪਛਤਾ ਰਹੇ ਸਨ ਕਿ ਉਹਨਾਂ ਨੇ ਘਰ ਕਿਉਂ ਛੱਡਿਆ, ਪਰ ਹੁਣ ਵਾਪਸ ਮੁੜਨ ਦਾ ਕੋਈ ਰਸਤਾ ਨਹੀਂ ਸੀ।
ਮਹੀਨਿਆਂ ਦੇ ਧੱਕੇ ਖਾਣ ਤੋਂ ਬਾਅਦ ਆਖਿਰਕਾਰ ਉਹ ਦਿਨ ਆਇਆ ਜਦੋਂ ਉਹ ਮੈਕਸੀਕੋ ਦੇ ਰਸਤੇ ਅਮਰੀਕਾ ਦੀ ਸਰਹੱਦ, ਉਸ ਮਸ਼ਹੂਰ ਕੰਧ ਦੇ ਕੋਲ ਪਹੁੰਚੇ। ਦਿਲਾਂ ਦੀ ਧੜਕਣ ਤੇਜ਼ ਸੀ। ਏਜੰਟ ਨੇ ਕਿਹਾ ਸੀ ਕਿ ਬਾਰਡਰ ਪਾਰ ਕਰਦੇ ਹੀ ਪੁਲਿਸ ਨੂੰ ਆਤਮ ਸਮਰਪਣ ਕਰ ਦੇਣਾ, ਫਿਰ ਥੋੜੀ ਪੁੱਛਗਿੱਛ ਹੋਵੇਗੀ ਅਤੇ ਤੁਹਾਨੂੰ ਅੰਦਰ ਜਾਣ ਦਿੱਤਾ ਜਾਵੇਗਾ। ਉਹਨਾਂ ਨੇ ਉਹੀ ਕੀਤਾ। ਬੜੀ ਮੁਸ਼ਕਿਲ ਨਾਲ ਕੰਧ ਟੱਪ ਕੇ ਜਦੋਂ ਉਹ ਅਮਰੀਕੀ ਜ਼ਮੀਨ ਤੇ ਪੈਰ ਰੱਖਣ ਵਿੱਚ ਕਾਮਯਾਬ ਹੋਏ, ਤਾਂ ਇੱਕ ਪਲ ਲਈ ਲੱਗਿਆ ਕਿ ਜੰਗ ਜਿੱਤ ਲਈ ਹੈ। ਅਮਰੀਕਾ, ਇਹ ਸ਼ਬਦ ਆਪਣੇ ਆਪ ਵਿੱਚ ਇੱਕ ਜਾਦੂ ਸੀ, ਪਰ ਇਹ ਖੁਸ਼ੀ ਕੁਝ ਹੀ ਪਲਾਂ ਦੀ ਮਹਿਮਾਨ ਸੀ। ਅਮਰੀਕੀ ਬਾਰਡਰ ਪੁਲਿਸ ਨੇ ਉਹਨਾਂ ਨੂੰ ਤੁਰੰਤ ਘੇਰ ਲਿਆ, ਹੱਥਕੜੀਆਂ ਲਗਾਈਆਂ ਅਤੇ ਗੱਡੀਆਂ ਵਿੱਚ ਬਿਠਾ ਕੇ ਡਿਟੈਂਸ਼ਨ ਸੈਂਟਰ, ਹਿਰਾਸਤ ਕੇਂਦਰ ਲੈ ਗਏ। ਉੱਥੇ ਦਾ ਮਾਹੌਲ ਕਿਸੇ ਜੇਲ੍ਹ ਤੋਂ ਘੱਟ ਨਹੀਂ ਸੀ। ਠੰਡੇ ਕਮਰੇ, ਜਿਨ੍ਹਾਂ ਨੂੰ ਆਈਸ ਬਾਕਸ ਕਿਹਾ ਜਾਂਦਾ ਹੈ, ਉੱਥੇ ਸਿਮਰਨ ਨੂੰ ਆਪਣੇ ਭਰਾਵਾਂ ਤੋਂ ਵੱਖ ਕਰ ਦਿੱਤਾ ਗਿਆ। ਭਾਸ਼ਾ ਦੀ ਸਮੱਸਿਆ, ਡਰ ਅਤੇ ਭਵਿੱਖ ਦੀ ਚਿੰਤਾ ਨੇ ਉਹਨਾਂ ਨੂੰ ਘੇਰ ਲਿਆ। ਉਹ ਸੋਚ ਰਹੇ ਸਨ ਕਿ ਹੁਣ ਵਕੀਲ ਆਵੇਗਾ, ਸਾਡੀ ਜ਼ਮਾਨਤ ਹੋਵੇਗੀ ਅਤੇ ਅਸੀਂ ਬਾਹਰ ਜਾ ਕੇ ਕੰਮ ਕਰਾਂਗੇ। ਪਰ ਇੱਥੇ ਹੀ ਉਹ ਸਭ ਤੋਂ ਵੱਡਾ ਧੋਖਾ ਸਾਹਮਣੇ ਆਇਆ ਜੋ ਏਜੰਟ ਨੇ ਉਹਨਾਂ ਨਾਲ ਕੀਤਾ ਸੀ। ਅਸਲ ਕਹਾਣੀ ਹੁਣ ਸ਼ੁਰੂ ਹੁੰਦੀ ਹੈ ਜਦੋਂ ਉਹਨਾਂ ਦੀਆਂ ਫਾਈਲਾਂ ਇਮੀਗ੍ਰੇਸ਼ਨ ਅਫਸਰਾਂ ਦੇ ਸਾਹਮਣੇ ਖੁੱਲੀਆਂ। ਅਮਰੀਕਾ ਦੇ ਇਮੀਗ੍ਰੇਸ਼ਨ ਸਿਸਟਮ ਵਿੱਚ ਦਾਖਲ ਹੁੰਦੇ ਹੀ ਉਹਨਾਂ ਨਾਲ ਜੋ ਹੋਇਆ, ਉਹ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਏਜੰਟ ਨੇ ਉਹਨਾਂ ਨੂੰ ਸਿਖਾਇਆ ਸੀ ਕਿ ਅੰਦਰ ਜਾ ਕੇ ਸਿਆਸੀ ਸ਼ਰਨ, ਅਸਾਈਲਮ ਮੰਗਣੀ ਹੈ ਅਤੇ ਇੱਕ ਝੂਠੀ ਕਹਾਣੀ ਸੁਣਾਉਣੀ ਹੈ ਕਿ ਭਾਰਤ ਵਿੱਚ ਉਹਨਾਂ ਦੀ ਜਾਨ ਨੂੰ ਖਤਰਾ ਹੈ। ਪਰ ਏਜੰਟ ਨੇ ਇੱਕ ਬਹੁਤ ਵੱਡੀ ਗਲਤੀ, ਜਾਂ ਕਹਿ ਲਓ ਚਲਾਕੀ ਕੀਤੀ ਸੀ। ਉਸਨੇ ਪੈਸੇ ਬਚਾਉਣ ਦੇ ਚੱਕਰ ਵਿੱਚ ਉਹੀ ਫਰਜ਼ੀ ਕਹਾਣੀ ਅਤੇ ਉਹੀ ਨਕਲੀ ਦਸਤਾਵੇਜ਼ ਪਹਿਲਾਂ ਹੀ ਦਰਜਨਾਂ ਹੋਰ ਮੁੰਡੇ ਕੁੜੀਆਂ ਲਈ ਵਰਤੇ ਹੋਏ ਸਨ। ਜਿਵੇਂ ਹੀ ਅਫਸਰਾਂ ਨੇ ਉਹਨਾਂ ਦਾ ਡਾਟਾ ਕੰਪਿਊਟਰ ਵਿੱਚ ਪਾਇਆ, ਲਾਲ ਬੱਤੀ ਜਗ ਗਈ। ਸਿਸਟਮ ਨੇ ਤੁਰੰਤ ਫੜ ਲਿਆ ਕਿ ਇਹ ਕਹਾਣੀ ਕਾਪੀ ਪੇਸਟ ਹੈ ਅਤੇ ਫਰਜ਼ੀ ਹੈ। ਇਸ ਤੋਂ ਵੀ ਵੱਡਾ ਝਟਕਾ ਇਹ ਸੀ ਕਿ ਏਜੰਟ ਨੇ ਉਹਨਾਂ ਦੇ ਨਾਮ ਤੇ ਅਮਰੀਕਾ ਦਾ ਵੀਜ਼ਾ ਪਹਿਲਾਂ ਵੀ ਕਦੇ ਅਪਲਾਈ ਕੀਤਾ ਸੀ, ਜਿਸ ਬਾਰੇ ਪਰਿਵਾਰ ਨੂੰ ਪਤਾ ਹੀ ਨਹੀਂ ਸੀ ਅਤੇ ਉਹ ਰਿਜੈਕਟ ਹੋ ਚੁੱਕਾ ਸੀ। ਇਸ ਦਾ ਮਤਲਬ ਸੀ ਕਿ ਅਮਰੀਕੀ ਸਰਕਾਰ ਦੀਆਂ ਨਜ਼ਰਾਂ ਵਿੱਚ ਉਹ ਪਹਿਲਾਂ ਹੀ ਸ਼ੱਕੀ ਸੂਚੀ ਵਿੱਚ ਸਨ। ਜਦੋਂ ਅਫਸਰਾਂ ਨੇ ਉਹਨਾਂ ਭਰਾਵਾਂ ਅਤੇ ਭੈਣ ਤੋਂ ਵੱਖੋ ਵੱਖਰੇ ਸਵਾਲ ਪੁੱਛੇ ਤਾਂ ਉਹ ਘਬਰਾ ਗਏ। ਜੋ ਰੱਟਾ ਏਜੰਟ ਨੇ ਲਗਵਾਇਆ ਸੀ, ਉਹ ਭੁੱਲ ਗਿਆ ਅਤੇ ਸੱਚਾਈ ਜ਼ੁਬਾਨ ਤੇ ਆ ਗਈ। ਉਹਨਾਂ ਨੇ ਦੱਸ ਦਿੱਤਾ ਕਿ ਉਹ ਕਮਾਈ ਕਰਨ ਆਏ ਹਨ, ਨਾ ਕਿ ਕਿਸੇ ਸਿਆਸੀ ਖਤਰੇ ਕਾਰਨ। ਇਹ ਸੁਣਦੇ ਹੀ ਅਫਸਰਾਂ ਨੇ ਉਹਨਾਂ ਦੀ ਅਸਾਈਲਮ ਦੀ ਅਰਜ਼ੀ ਰੱਦ ਕਰ ਦਿੱਤੀ। ਨਾ ਕੋਈ ਵਕੀਲ ਕੰਮ ਆਇਆ, ਨਾ ਕੋਈ ਦਲੀਲ। ਉਹਨਾਂ ਨੂੰ ਤੁਰੰਤ ਡਿਪੋਰਟ ਕਰਨ ਦਾ ਹੁਕਮ ਸੁਣਾ ਦਿੱਤਾ ਗਿਆ।
ਇਹ ਉਹ ਪਲ ਸੀ ਜਦੋਂ ਉਹਨਾਂ ਦੇ ਸੁਪਨੇ ਕੱਚ ਵਾਂਗ ਟੁੱਟ ਕੇ ਬਿਖਰ ਗਏ। ਡਿਪੋਰਟੇਸ਼ਨ ਦਾ ਹੁਕਮ ਸੁਣ ਕੇ ਤਿੰਨੇ ਭੈਣ ਭਰਾ ਫੁੱਟ-ਫੁੱਟ ਕੇ ਰੋਏ। ਉਹ ਅਫਸਰਾਂ ਦੇ ਪੈਰੀਂ ਪੈ ਗਏ, ਮਿੰਨਤਾਂ ਕੀਤੀਆਂ ਕਿ ਸਾਨੂੰ ਵਾਪਸ ਨਾ ਭੇਜੋ, ਸਾਡੇ ਕੋਲ ਕੁਝ ਨਹੀਂ ਬਚਿਆ, ਅਸੀਂ ਬਰਬਾਦ ਹੋ ਜਾਵਾਂਗੇ, ਸਾਡੀ ਜ਼ਮੀਨ ਵਿਕ ਚੁੱਕੀ ਹੈ। ਪਰ ਕਾਨੂੰਨ ਅੰਨ੍ਹਾ ਹੁੰਦਾ ਹੈ ਅਤੇ ਨਿਯਮ ਸਖਤ। ਉਹਨਾਂ ਨੂੰ ਦੱਸਿਆ ਗਿਆ ਕਿ ਹੁਣ ਉਹ ਅਗਲੇ ਪੰਜ ਜਾਂ ਦਸ ਸਾਲ ਤੱਕ ਦੁਬਾਰਾ ਅਮਰੀਕਾ ਵਿੱਚ ਦਾਖਲ ਨਹੀਂ ਹੋ ਸਕਦੇ। ਜਿਸ ਦੇਸ਼ ਵਿੱਚ ਵਸਣ ਲਈ ਉਹਨਾਂ ਨੇ ਮੌਤ ਨੂੰ ਮਾਤ ਦਿੱਤੀ ਸੀ, ਉਸੇ ਦੇਸ਼ ਨੇ ਉਹਨਾਂ ਨੂੰ ਅਪਰਾਧੀਆਂ ਵਾਂਗ ਹੱਥਕੜੀਆਂ ਲਗਾ ਕੇ ਵਾਪਸੀ ਦੀ ਫਲਾਈਟ ਵਿੱਚ ਬਿਠਾ ਦਿੱਤਾ। ਵਾਪਸੀ ਦਾ ਸਫ਼ਰ ਜਾਂਦੇ ਹੋਏ ਸਫ਼ਰ ਨਾਲੋਂ ਕਿਤੇ ਜ਼ਿਆਦਾ ਭਾਰੀ ਸੀ। ਜਾਂਦੇ ਵੇਲੇ ਉਮੀਦ ਸੀ, ਆਉਂਦੇ ਵੇਲੇ ਸਿਰਫ ਹਨੇਰਾ ਸੀ। ਪੂਰੇ ਰਸਤੇ ਉਹ ਇੱਕ ਦੂਜੇ ਨਾਲ ਅੱਖਾਂ ਨਹੀਂ ਮਿਲਾ ਸਕੇ। ਸਿਮਰਨ ਸੋਚ ਰਹੀ ਸੀ ਕਿ ਉਹ ਪਿੰਡ ਜਾ ਕੇ ਆਪਣੀਆਂ ਸਹੇਲੀਆਂ ਨੂੰ ਕੀ ਮੂੰਹ ਦਿਖਾਵੇਗੀ। ਗੁਰਪ੍ਰੀਤ ਅਤੇ ਹਰਮਨ ਸੋਚ ਰਹੇ ਸਨ ਕਿ ਬਾਪੂ ਦਾ ਸਾਹਮਣਾ ਕਿਵੇਂ ਕਰਨਗੇ ਜਿਸ ਦੀ ਜ਼ਮੀਨ ਉਹਨਾਂ ਨੇ ਏਜੰਟ ਦੇ ਹਵਾਲੇ ਕਰ ਦਿੱਤੀ ਸੀ। ਹਰ ਗੁਜ਼ਰਦੇ ਪਲ ਦੇ ਨਾਲ ਅੰਮ੍ਰਿਤਸਰ ਨੇੜੇ ਆ ਰਿਹਾ ਸੀ ਅਤੇ ਉਹਨਾਂ ਦੇ ਦਿਲ ਦੀ ਧੜਕਣ ਰੁਕਦੀ ਜਾ ਰਹੀ ਸੀ। ਉਹ ਸੋਚ ਰਹੇ ਸਨ ਕਿ ਕਾਸ਼ ਇਹ ਜਹਾਜ਼ ਕਦੇ ਜ਼ਮੀਨ ਤੇ ਉਤਰੇ ਹੀ ਨਾ। ਉਹ ਸ਼ਰਮਿੰਦਗੀ, ਉਹ ਕਰਜ਼ੇ ਦਾ ਬੋਝ ਅਤੇ ਸਮਾਜ ਦੇ ਤਾਨੇ, ਇਹ ਸਭ ਕੁਝ ਉਹਨਾਂ ਨੂੰ ਜਿਉਂਦੇ ਜੀ ਮਾਰਨ ਲਈ ਕਾਫੀ ਸੀ। ਅੰਮ੍ਰਿਤਸਰ ਹਵਾਈ ਅੱਡੇ ਤੇ ਜਦੋਂ ਉਹ ਬਾਹਰ ਆਏ ਤਾਂ ਸਾਹਮਣੇ ਬਜ਼ੁਰਗ ਮਾਪੇ ਖੜੇ ਸਨ। ਮਾਪਿਆਂ ਨੂੰ ਸ਼ਾਇਦ ਅਜੇ ਵੀ ਪੂਰੀ ਗੱਲ ਦਾ ਅੰਦਾਜ਼ਾ ਨਹੀਂ ਸੀ, ਜਾਂ ਸ਼ਾਇਦ ਉਹ ਉਮੀਦ ਲਗਾਈ ਬੈਠੇ ਸਨ ਕਿ ਕੋਈ ਚਮਤਕਾਰ ਹੋ ਗਿਆ ਹੋਵੇਗਾ। ਪਰ ਜਦੋਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਖਾਲੀ ਹੱਥ ਸਿਰ ਝੁਕਾਈ ਆਉਂਦੇ ਦੇਖਿਆ ਤਾਂ ਉੱਥੇ ਹੀ ਚੀਕਾਂ ਪੈ ਗਈਆਂ। ਉਹ ਮਿਲਣੀ ਖੁਸ਼ੀ ਦੀ ਨਹੀਂ, ਸਗੋਂ ਮਾਤਮ ਵਰਗੀ ਸੀ। ਆਸ-ਪਾਸ ਖੜੇ ਲੋਕ ਵੀ ਇਹ ਦ੍ਰਿਸ਼ ਦੇਖ ਕੇ ਭਾਵੁਕ ਹੋ ਗਏ। ਏਜੰਟ ਦਾ ਫੋਨ ਹੁਣ ਬੰਦ ਆ ਰਿਹਾ ਸੀ। ਉਹ ਤੀਹ ਘਟਾਓ ਚਾਲੀ ਲੱਖ ਰੁਪਏ ਜੋ ਮਿਹਨਤ ਦੀ ਕਮਾਈ ਅਤੇ ਪੁਰਖਿਆਂ ਦੀ ਜ਼ਮੀਨ ਵੇਚ ਕੇ ਦਿੱਤੇ ਗਏ ਸਨ, ਉਹ ਪਾਣੀ ਵਿੱਚ ਰੁੜ ਗਏ ਸਨ। ਅੱਜ ਉਹ ਪਰਿਵਾਰ ਸੜਕ ਤੇ ਆ ਗਿਆ ਹੈ। ਕਰਜ਼ਾ ਦੇਣ ਵਾਲੇ ਦਰਵਾਜ਼ੇ ਤੇ ਖੜੇ ਹਨ ਅਤੇ ਸਮਾਜ ਵਿੱਚ ਜੋ ਇੱਜ਼ਤ ਸੀ, ਉਹ ਵੀ ਦਾਅ ਤੇ ਲੱਗ ਗਈ ਹੈ। ਸਭ ਤੋਂ ਵੱਡੀ ਗੱਲ, ਉਹ ਮਾਨਸਿਕ ਸਦਮਾ ਜੋ ਇਹਨਾਂ ਬੱਚਿਆਂ ਨੇ ਝੱਲਿਆ ਹੈ, ਉਸ ਦਾ ਇਲਾਜ ਕਿਸੇ ਡਾਕਟਰ ਕੋਲ ਨਹੀਂ ਹੈ। ਜੰਗਲਾਂ ਦੀ ਦਹਿਸ਼ਤ ਅਤੇ ਜੇਲ੍ਹਾਂ ਦੀ ਜ਼ਲਾਲਤ ਉਹਨਾਂ ਨੂੰ ਸਾਰੀ ਉਮਰ ਸੌਣ ਨਹੀਂ ਦੇਵੇਗੀ। ਇਹ ਸਿਰਫ ਪੈਸੇ ਦਾ ਨੁਕਸਾਨ ਨਹੀਂ, ਇਹ ਜ਼ਿੰਦਗੀ ਦਾ ਨੁਕਸਾਨ ਹੈ। ਇਹ ਵਜ੍ਹਾ ਕਿ ਏਜੰਟਾਂ ਦੇ ਫਰਜ਼ੀਵਾੜੇ ਅਤੇ ਬਿਨਾਂ ਸੋਚੇ ਸਮਝੇ ਲਏ ਗਏ ਫੈਸਲੇ ਕਾਰਨ ਸਿਰਫ ਡਿਪੋਰਟੇਸ਼ਨ ਨਹੀਂ, ਬਲਕਿ ਪੂਰੀ ਤਬਾਹੀ ਲੈ ਕੇ ਆਉਂਦੀ ਹੈ। ਦੋਸਤੋ, ਇਹ ਕਹਾਣੀ ਸਾਨੂੰ ਹਲੂਣ ਕੇ ਰੱਖ ਦਿੰਦੀ ਹੈ ਅਤੇ ਇੱਕ ਬਹੁਤ ਵੱਡਾ ਸਬਕ ਦਿੰਦੀ ਹੈ। ਅਸੀਂ ਅਕਸਰ ਵਿਦੇਸ਼ਾਂ ਦੀ ਚਮਕ-ਦਮਕ ਦੇਖ ਕੇ ਅੰਨ੍ਹੇ ਹੋ ਜਾਂਦੇ ਹਾਂ, ਪਰ ਉਸ ਦੇ ਪਿੱਛੇ ਛੁਪਿਆ ਕਾਲਾ ਸੱਚ ਨਹੀਂ ਦੇਖਦੇ।
ਅੱਜਕੱਲ੍ਹ ਪੰਜਾਬ ਵਿੱਚ ਬਾਹਰ ਜਾਣ ਦੀ ਹਨੇਰੀ ਚੱਲ ਰਹੀ ਹੈ, ਜਿਸ ਵਿੱਚ ਅਸੀਂ ਆਪਣਾ ਸਭ ਕੁਝ ਗੁਆ ਰਹੇ ਹਾਂ। ਮੇਰੀ ਤੁਹਾਨੂੰ ਸਾਰਿਆਂ ਨੂੰ, ਖਾਸ ਕਰਕੇ ਨੌਜਵਾਨ ਵੀਰਾਂ ਅਤੇ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੀ ਜ਼ਿੰਦਗੀ ਨੂੰ ਏਜੰਟਾਂ ਦੇ ਹੱਥਾਂ ਵਿੱਚ ਖਿਡੌਣਾ ਨਾ ਬਣਨ ਦਿਓ। ਗੈਰ ਕਾਨੂੰਨੀ ਤਰੀਕੇ, ਡੌਂਕੀ ਲਗਾ ਕੇ ਜਾਣਾ ਜਾਂ ਫਰਜ਼ੀ ਕਾਗਜ਼ਾਂ ਦੇ ਸਹਾਰੇ ਚੱਲਣਾ, ਇਹ ਸਭ ਮੌਤ ਅਤੇ ਬਰਬਾਦੀ ਦੇ ਰਸਤੇ ਹਨ। ਆਪਣੀ ਮਿਹਨਤ ਤੇ ਭਰੋਸਾ ਰੱਖੋ। ਜੇਕਰ ਜਾਣਾ ਹੀ ਹੈ ਤਾਂ ਸਹੀ ਅਤੇ ਕਾਨੂੰਨੀ ਢੰਗ ਨਾਲ ਜਾਓ। ਪੜ੍ਹਾਈ ਦੇ ਆਧਾਰ ਤੇ ਜਾਓ, ਹੁਨਰ ਸਿੱਖ ਕੇ ਜਾਓ। ਤੁਹਾਡੇ ਮਾਪਿਆਂ ਨੂੰ ਤੁਹਾਡੀ ਲੋੜ ਹੈ। ਡਾਲਰਾਂ ਤੋਂ ਵੱਧ ਤੁਹਾਡੀ ਜਾਨ ਕੀਮਤੀ ਹੈ। ਉਹ ਜ਼ਮੀਨ ਜੋ ਪਿਤਾ ਨੇ ਖੂਨ ਪਸੀਨੇ ਨਾਲ ਬਣਾਈ ਸੀ, ਉਸ ਨੂੰ ਏਜੰਟਾਂ ਦੀ ਝੋਲੀ ਪਾਉਣ ਤੋਂ ਪਹਿਲਾਂ ਸੌ ਵਾਰ ਸੋਚੋ। ਯਾਦ ਰੱਖੋ, ਵਤਨ ਦੀ ਰੁੱਖੀ ਮਿੱਸੀ ਰੋਟੀ ਪਰਦੇਸ ਦੀਆਂ ਜੇਲ੍ਹਾਂ ਨਾਲੋਂ ਲੱਖ ਦਰਜੇ ਚੰਗੀ ਹੈ। ਉਮੀਦ ਹੈ ਇਹ ਕਹਾਣੀ ਤੁਹਾਡੀਆਂ ਅੱਖਾਂ ਖੋਲ੍ਹੇਗੀ ਅਤੇ ਤੁਸੀਂ ਅਜਿਹੀ ਗਲਤੀ ਕਰਨ ਤੋਂ ਬਚੋਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।